ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਖੋਲਦੇ ਆਂ ਖੁੱਡੇ, ਛਤਰੀ ਲਾਤੀ, ਬੱਚੇ ਉਡਾਨੇ ਆ ਜਿਹੜੇ ਉਡਾਨੇ ਹੁੰਨੇ ਆਪਾਂ, ਤੇ ਇੱਕ ਨਵਾਂ ਬੱਚਾ ਕੱਢਦੇ ਆ ਸ਼ਾਹ ਅੱਖਾਂ ਦਾ। ਪਹਿਲਾਂ ਮੈਂ ਖੁੱਡੇ ਖੋਲਾਂ, ਫਿਰ ਛੱਡਦੇ ਆ ਬੱਚੇ। ਮੇਰੇ ਵੀਰੋ, ਡੱਬੀ ਬੰਨਤੀ ਤੇ ਆ ਵੀ ਛੱਡ ਦਈਏ ਜਿਹਨੂੰ ਕੱਲ ਰੰਗ ਕਰਿਆ ਸੀ ਆਪਾਂ। ਲਓ ਜੀ, ਇਹ ਵੀ ਬਿਠਾਤਾ ਛਤਰੀ ਤੇ, ਤੇ ਆ ਬੱਚੇ ਉਡਾ ਦਿੰਨੇ ਆਪਾਂ ਤੇ ਛਤਰੀ ਭੜਕਾ ਦਾਂ ਮੈਂ, ਉੱਡੇ ਆਣਗੇ। ਲਓ ਜੀ ਮੇਰੇ ਵੀਰੋ, ਬੱਚੇ ਉਡਾ ਤੇ ਆਪਾਂ, ਦਿਖਾ ਦਈਏ ਤੁਹਾਨੂੰ। ਤੇ ਕਿੱਧਰਲੇ ਪਾਸੇ ਗਏ? ਆ ਫਿਰਦੇ ਉੱਤੇ, ਸਿਰ ਉੱਤੇ ਫਿਰਦੇ ਆ, ਉਹ ਜਾਂਦੇ ਮੇਰੇ ਵੀਰੋ। ਠੀਕ ਹੈ, ਓਕੇ ਹੋ ਗਿਆ ਕੰਮ। ਬੱਚੇ ਉਡਾ ਤੇ, ਇੱਕ ਬੱਚਾ ਬਿਠਾਣਾ ਸੀ, ਉਹ ਵੀ ਬਿਠਾਤਾ ਛਤਰੀ ਤੇ। ਬਸ ਅੱਜ ਬੱਚਿਆਂ ਦੇ ਠੱਲਾ ਪਾਵਾਂਗੇ ਮੇਰੇ ਵੀਰੋ, ਠੱਲਾ ਪਾ ਦਾਂਗੇ। ਤਿੰਨ ਬੱਚੇ ਨੇ, ਤਿੰਨ ਬੱਚਿਆਂ ਦੇ ਪਾ ਦਾਂਗੇ। ਬਾਕੀ ਆਪਾਂ ਆ ਖੋਲਦੇ ਆਂ ਆਪਣੀ ਮਿਨੀ ਜਿਮ। ਵੀ ਉਹ ਬੈੱਡ ਤੇ ਚਾਦਰ ਵੀ ਨਹੀਂ ਵਿਛਾਈ ਆਪਾਂ ਕੱਲ ਦੀ ਯਾਰ, ਹਨਾ, ਭੁੱਲ ਗਏ ਯਾਰ। ਥੱਲੋਂ ਜਿਹੜੀ ਇਹਦੇ ਉੱਤੇ ਸੀ, ਉਹ ਤਾਂ ਆਪਾਂ ਧੋਣੀ ਦੇਤੀ ਤੇ ਦੂਸਰੀ ਲੈ ਕੇ ਨਹੀਂ ਆਏ। ਚਲੋ ਕੋਈ ਨਹੀਂ, ਹੁਣ ਤਾਂ ਫਿਰ ਹੁਣ ਥੱਲੇ ਕਿੱਥੇ ਜਾਵਾਂਗੇ, ਹਨਾ? ਪੈ ਜਾਂਦੇ ਆ, ਐਂ ਪੈ ਜਾਂਦੇ ਆ, ਕੋਈ ਨਹੀਂ। ਬਾਕੀ ਯਾਰ ਬੱਚਿਆਂ ਦੀ ਚਾਲ 'ਚ ਨਾ ਮੈਨੂੰ ਕੋਈ ਦਿੱਕਤ ਜਿਹੀ ਲੱਗਦੀ ਹੈ, ਪਹਿਲਾਂ ਵਾਂਗੂ ਨਾ ਪੱਲੇ ਨਹੀਂ ਮਾਰਦੇ। ਕੱਲ ਪਤਾ ਨਹੀਂ ਕੀ ਹੋ ਗਿਆ ਸੀ ਬੱਚੇ ਦੇ, ਤੁਹਾਡੇ ਸਾਹਮਣੇ ਕਿੱਥੇ ਜਾ ਕੇ ਬਹਿ ਗਿਆ ਹੈ। ਤੇ ਅੱਜ ਵੀ ਥੋੜੀ ਜਿਹੀ ਚਾਲ ਯਾਰ ਸੈੱਟ ਨਹੀਂ ਹੈਗੀ ਬੱਚੇ ਦੀ, ਫਰਕ ਹੈ। ਪਤਾ ਨਹੀਂ ਲਗੜ ਤੋਂ ਡਰ ਗਿਆ, ਪਤਾ ਨਹੀਂ ਕੀ ਚੱਕਰ ਹੈ, ਹਨਾ। ਆ ਫਿਰਦੇ, ਨਹੀਂ ਤਾਂ ਹਜੇ ਤੱਕ ਤਾਂ ਉੱਚੇ ਵੜ ਜਾਂਦੇ ਸੀ ਬੱਚੇ, ਨੀਵੇਂ ਹੀ ਫਿਰਦੇ ਆ। ਬਗਲ ਵਾਲਾ ਥੋੜਾ ਉਹ ਹੋ ਰਿਹਾ ਤੇ ਆ ਗਏ। ਆ ਬਗਲ ਵਾਲਾ ਨਾ ਥੋੜਾ ਜਿਹਾ ਡਰਿਆ ਹੋਇਆ ਲੱਗਦਾ ਮੈਨੂੰ ਜੀ ਮੇਰੇ ਵੀਰੋ। ਤੇ ਬੱਚੇ ਬਹਿ ਗਏ ਬਾਬਿਓ, ਐ ਨਹੀਂ ਪਤਾ ਹੁਣ ਬੱਚਿਆਂ ਨੂੰ ਕੀ ਹੋਇਆ, ਅੱਧਾ ਘੰਟਾ ਵੀ ਨਹੀਂ ਹੋਇਆ ਉੱਡਦੇ ਹੋਏ। ਤੇ ਪਹਿਲਾਂ ਤਾਂ ਤੁਹਾਨੂੰ ਪਤਾ ਘੰਟਾ ਤਾਂ ਉੱਡਦੇ ਹੁੰਦੇ ਸੀ, ਠੀਕ ਹੈ, ਪੂਰਾ ਘੰਟਾ। ਤੇ ਆ ਵੀ ਆ ਗਿਆ ਮਿੱਤਰੋ, ਇਹ ਬੈਠੂ ਆ ਵੈਸੇ। ਤੇ ਤੁਹਾਡੇ ਸਾਹਮਣੇ ਅੱਧਾ ਘੰਟਾ ਨਹੀਂ ਹੋਇਆ, ਪਤਾ ਨਹੀਂ ਬਈ ਬੈੜੀ ਤੋਂ ਡਰੇ ਪਏ ਨੇ, ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ। ਬੈੜੀ ਵੀ ਆ ਰਹੀ ਸੀ ਹੁਣ ਮੈਂ ਦੇਖੀ ਹੈ, ਤੇ ਇੱਧਰਲੀ ਸਾਈਡ ਸੀ, ਖੜ ਜਾਓ, ਆ ਟਾਵਰ ਵਾਲੀ ਸਾਈਡ ਸੀ, ਇੱਧਰ ਕਿਤੇ ਸੀ। ਤੇ ਮੈਂ ਇੱਕ ਵਾਰੀ ਖੜ ਜਾ ਨਿਗਾਹ ਮਾਰ ਲਾਂ। ਹੁਣ ਪਤਾ ਨਹੀਂ ਕਿੱਥੇ ਟੱਪ ਗਈ ਬਾਬੇ, ਪਤਾ ਨਹੀਂ ਉਹ ਤੋਂ ਡਰੇ ਖੜੇ ਆ, ਪਤਾ ਨਹੀਂ ਕੀ ਚੱਕਰ ਹੋ ਗਿਆ ਇਹਨਾਂ ਦੇ। ਤੂੰ ਕਿੱਥੇ? ਚੱਲ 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 ਛਤਰੀ ਤੇ ਚੱਲ, ਤੂੰ ਕਿੱਥੇ ਡਿੱਗੀ ਫਿਰਦਾ ਹੈਂ? ਚੱਲ ਪਤੰਦਰਾ ਛਤਰੀ ਤੇ ਚੱਲ, ਚੱਲ। ਛਤਰੀ ਤੇ ਤਾਂ ਜਾਣ ਲੱਗ ਗਿਆ ਬਾਬੇ, ਆ ਕਰੋ ਚੈੱਕ, ਤੇ ਪਰਲੀ ਤੇ ਹੀ ਵਗ ਜੂਗਾ ਇਹ। ਚੱਲ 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 ਚੱਲ। ਤੇ ਪਤਾ ਨਹੀਂ ਕੀ ਹੋ ਗਿਆ ਬਾਬੇ ਉਹ ਬੱਚਿਆਂ ਨੂੰ, ਹਨਾ। ਚੰਗੇ ਭਲੇ ਉੱਡਦੇ ਸੀ, ਹੁਣ ਤਾਂ ਜਮਾ ਹੀ ਨਹੀਂ ਉੱਡਦੇ ਯਾਰ। ਅੱਧਾ ਘੰਟਾ ਨਹੀਂ ਹੋਇਆ ਤੁਹਾਡੇ ਸਾਹਮਣੇ, ਮੈਂ ਝੂਠ ਵਾਲੀ ਗੱਲ ਤਾਂ ਹੈ ਨਹੀਂ, ਝੂਠ ਕਿਉਂ ਮਾਰੂੰਗਾ।
ਤੁਹਾਡੇ ਸਾਹਮਣੇ ਹੀ ਆ। ਬਾਕੀ ਆ ਵੀ ਆ ਗਿਆ ਵੈਸੇ, ਆ ਵੀ ਬੈਠੂਗਾ ਹੁਣ। ਜਦੋਂ ਇੱਕ ਬਹਿ ਜੇ ਤਾਂ ਫਿਰ ਤਿੰਨਾਂ ਨੇ ਬਹਿਣਾ, ਇੱਕ ਪਿੱਛੇ ਲੱਗਦੇ ਆ ਇੱਕ ਦੂਜੇ ਪਿੱਛੇ। ਚਲੋ ਬੈਠੇ ਰਹਿਣ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਛੱਤਰੀ ਵੀ ਚੱਕ ਦਿੰਦੇ ਆ ਤੇ ਇੱਧਰ ਉੱਧਰ ਆ ਬੱਚਾ ਵੀ ਇੰਨਾ ਕਰਕੇ ਮਾੜੀ ਮੋਟੀ ਉਡਾਰੀ ਮਾਰ ਲੂਗਾ। ਤੇ ਚਲੋ ਕੋਈ ਨਾ, ਜਿੰਨਾ ਉੱਡਿਆ ਇਹ ਬਹੁਤ ਹੈ ਯਾਰ। ਲੋ ਜੀ, ਛਤਰੀ ਚੱਕਤੀ ਤੇ ਆਪੇ ਇੱਧਰ ਉੱਧਰ ਉਡਾਰੀਆਂ ਮਾਰ ਲੂਗਾ ਜੇ ਜਾਣਾ ਹੋਇਆ ਇੱਧਰ ਉੱਧਰ, ਠੀਕ ਹੈ। ਬਾਕੀ ਆਪਾਂ ਨੂੰ ਪਤਾ ਨਹੀਂ ਕੀ ਹੋਇਆ ਬੱਚਿਆਂ ਨੂੰ ਯਾਰ, ਸਮਝ ਤੋਂ ਬਾਹਰ ਹੋ ਗਈ। ਕੱਲ ਜਦੋਂ ਮੈਂ ਦੇਖਿਆ ਨਾ ਬੱਚਾ ਬਸ ਜਾਂ ਫਿਰ ਬੈਰੀ ਤੋਂ ਡਰ ਕੇ ਉੱਧਰ ਵੜ ਗਿਆ ਸੀ ਉਹਨਾਂ ਘਰੇ, ਠੀਕ ਹੈ। ਮੇਨ ਕਾਰਨ ਤਾਂ ਆਹੀ ਹੈ, ਐ ਤਾਂ ਯਾਰ ਜਾਨਵਰ ਵੜਦਾ ਨਹੀਂ, ਨਾਲ ਡਰੇ ਹੋਏ ਵੀ ਆ, ਇਹਨਾਂ ਦੀ ਯਾਰ ਚਾਲ 'ਚ ਫਰਕ ਪੈ ਗਿਆ। ਪਤਾ ਤਾਂ ਲੱਗ ਹੀ ਜਾਂਦਾ ਬਾਬੇ ਕਿਵੇਂ ਉੱਡਦੇ ਸੀ, ਅੱਜ ਕਿਵੇਂ ਉੱਡੀ ਜਾਂਦੇ ਆ। ਹੈਂ, ਪਹਿਲਾਂ ਹੀ ਦੱਸਤਾ ਮੈਂ ਤੁਹਾਨੂੰ ਛੱਡਣ ਸਾਰ ਹੀ, ਮੈਂ ਕਿਹਾ ਅੱਜ ਯਾਰ ਉਹ ਚਾਲ ਬਣਾਈ ਨਹੀਂ ਜਾਂਦੇ ਜਿਹੜੀ ਰੋਜ਼ ਬਣਾਉਂਦੇ ਆ। ਚਲੋ ਕੋਈ ਨਾ, ਜਿੰਨਾ ਉੱਡਿਆ ਇਹ ਬਹੁਤ ਹੈ, ਆਪੇ ਡਰ ਖੁੱਲ ਜੂਗਾ। ਚਲੋ ਇੱਕ ਦੋ ਦਿਨਾਂ 'ਚ ਫੇਰ ਉਵੇਂ ਉੱਡਣ ਲੱਗ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ। ਬਾਬਿਓ ਚੱਲਦੇ ਆਂ ਥੱਲੇ, ਠੀਕ ਹੈ। ਰੀਲਾਂ ਦੇਖ ਦੇਖ ਕੇ ਚਾਰਜ ਵੀ ਫੋਨ ਦਾ ਡਾਊਨ ਕਰ ਲਿਆ ਜਮਾਂ ਹੀ। ਤੇ ਬੱਚੇ ਬੁੱਚੇ ਤਾਂ ਬੈਠੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਬੈਠੇ ਰਹਿਣਗੇ, ਹਨਾ। ਤੇ ਰੋਟੀ ਰੂਟੀ ਖਾ ਕੇ ਆਨੇ ਆ, ਚਾਰਜ ਫੋਨ ਵੀ ਚਾਰਜ ਕਰ ਲਿਆਵਾਂਗੇ। ਬਾਕੀ ਘਰਦਿਆਂ ਨੇ ਕੱਪੜੇ ਸੁਕਾਤੇ ਸੀ, ਬੱਚੇ ਬੈਠੇ ਆਪਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇੱਕ ਜੋੜੇ ਨੇ ਆਂਡਾ ਵੀ ਧਰ ਲਿਆ, ਉਹ ਦਿਖਾ ਦਾਂਗੇ ਤੁਹਾਨੂੰ, ਠਹਿਰ ਕੇ ਦਿਖਾ ਦਾਂਗੇ। ਇੱਕ ਵਾਰੀ ਥੱਲੇ ਜਾਈਏ, ਫਿਰ ਆਨੇ ਆ ਉੱਤੇ। ਜੀ ਆ ਗਏ ਆ ਉੱਤੇ ਤੇ ਬੱਚੇ ਕਰਦੇ ਆ ਅੰਦਰ, ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ। ਤੇ ਦਾਣੇ ਦੂਣੇ ਵੀ ਧਰਦੇ ਆ, ਠੱਲਾ ਵੀ ਪਾਉਂਦੇ ਆ ਬੱਚਿਆਂ ਦੇ, ਹਨਾ। ਤੇ ਖੋਲਦੇ ਆ ਖੁੱਡਾ ਤੇ ਕਰਦੇ ਆ ਬੱਚੇ ਅੰਦਰ, ਤੇ ਮੈਂ ਫੋਨ ਲਾ ਦਾਂ ਟਾਈਮ ਲੈਪਸ ਤੇ। ਉਹ ਬੱਚੇ ਉੱਡ ਗਏ ਬਾਬਿਓ। ਤੇ ਇੱਕ ਛਤਰੀ ਤੇ ਕਰਦਾ ਸੀ ਮੈਂ ਬੱਚੇ, ਤੇ ਇੱਕ ਤਾਂ ਹੋ ਗਿਆ, ਦੋ ਉੱਡ ਗਏ ਆ ਫਿਰਦੇ। ਚਲੋ ਆਪੇ ਆ ਜਾਣਗੇ, ਐਨੇ ਮੈਂ ਇਹਨਾਂ ਨੂੰ ਅੰਦਰ ਕਰ ਦੇਣਾ। ਟਰੇ ਕਰ ਲਈ ਰੈਡੀ ਤੇ ਧਰ ਦਿੰਨੇ ਆ ਹੁਣ। ਪਹਿਲਾਂ ਦਾਣੇ ਧਰ ਦਿੰਨੇ ਆ, ਫਿਰ ਠੱਲਾ ਪਾ ਦਾਂਗੇ ਮੇਰੇ ਵੀਰੋ, ਹਨਾ। ਪਹਿਲਾਂ ਭੁੱਖੇ ਨੇ ਵਿਚਾਰੇ। ਆਏ, ਆਏ, ਆਏ ਪੁੱਤ ਆਇਓ। ਤੇ ਪਾਣੀ ਤਾਂ ਊਂ ਤਾਂ 2-3 ਦਿਨ ਹੀ ਹੋਇਆ ਚੇਂਜ ਕਰਿਆ ਸੀ, ਹੁਣੇ ਕਰਿਆ ਸੀ ਚੇਂਜ, ਤੇ ਕੱਲ ਫੇਰ ਕਰ ਦਾਂਗੇ। ਕੱਲ ਪਾ ਦਾਂਗੇ ਟੈਟਰਾਸਾਈਕਲਿਨ ਵਗੈਰਾ ਪਾ ਦਾਂਗੇ, ਲੀਵਰ ਟੋਨਿਕ ਪਾ ਦਾਂਗੇ, ਹਨਾ। ਤੇ ਆਏ, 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 ਆਏ ਪੁੱਤ ਆਇਓ।
ਆਏ, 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 ਆਏ। ਤਾਂ ਬਾਬੇ ਪਤਾ ਨਹੀਂ ਪੈਪ ਕਿੱਥੇ ਗਈ ਜਿਹੜੀ ਆਪਣੇ ਕੋਲ ਹੁੰਦੀ ਸੀ, ਜਿਹਦੇ ਨਾਲ ਆਪਾਂ ਪਾਣੀ ਪੂਣੀ ਚੇਂਜ ਕਰ ਦਿੰਦੇ ਸੀ। ਸਲਾਹ ਤਾਂ ਅੱਜ ਹੀ ਸੀ ਪਾਣੀ ਅੱਜ ਬਦਲ ਦਈਏ, ਪਰ ਪੈਪ ਹੈ ਨਹੀਂ। ਪੈਪ ਮੇਰੇ ਹਿਸਾਬ ਨਾਲ ਦੁਕਾਨ ਤੇ ਲੈ ਗਏ, ਲਾਈਟ ਚਲਾ ਦਈਏ, ਦੁਕਾਨ ਦਕੂਨ ਤੇ ਲੈ ਗਏ ਯਾਰ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਕੱਲ੍ਹ ਚੱਕ ਲਿਆਵਾਂਗੇ ਦੁਕਾਨ ਤੋਂ, ਫੇਰ ਕਰ ਦਾਂਗੇ ਚੇਂਜ। ਤੇ ਬਾਕੀ ਅੱਜ ਬੱਚਿਆਂ ਦੇ ਪਤਾ ਨਹੀਂ ਕੀ ਹੋ ਗਿਆ, ਤੁਹਾਡੇ ਸਾਹਮਣੇ ਹੀ ਹੈ ਯਾਰ, ਪਤਾ ਨਹੀਂ ਬਸ ਬੈਰੀ ਤੋਂ ਘਬਰਾ ਗਏ, ਬਸ ਲੱਗ ਗਿਆ ਬੈਰੀ ਕਰਕੇ ਹੀ ਆ ਬਸ ਸਾਰਾ ਕੰਮ। ਇੱਕ ਬੱਚਾ ਗਾਇਬ ਹੋਇਆ, ਉਹ ਵੀ ਮੈਨੂੰ ਬੈਰੀ ਦਾ ਕੰਮ ਲੱਗਦਾ, ਠੀਕ ਹੈ। ਕੱਲ੍ਹ ਫੇਰ ਤੁਹਾਨੂੰ ਪਤਾ ਕਿਵੇਂ ਬੱਚਾ ਵੜ ਗਿਆ ਸੀ, ਹਨਾ, ਪੜੋਸੀਆਂ ਕਿਵੇਂ ਬੈਠਾ ਸੀ ਬਨੇਰੇ ਤੇ। ਬਾਕੀ ਉਹ ਜਾਨਵਰ ਸਾਹਮਣੇ ਉੱਡੀ ਜਾਂਦੇ, ਪਤਾ ਨਹੀਂ ਕੀ ਦੇ। ਖੜ੍ਹ ਜਾਓ ਇੱਕ ਮਿੰਟ, ਉਹ ਕਰੋ ਚੈੱਕ, ਚਾਰ ਪੰਜ ਉੱਡੀ ਜਾਂਦੇ ਆ, ਪੰਜ ਨਹੀਂ ਛੇ ਹੀ ਹੈ, ਲਾ ਲਓ ਛੇ ਸੱਤ ਹੀ ਹੈ ਮੇਰੇ ਹਿਸਾਬ ਨਾਲ, ਬਾਹਲੇ ਨੇ। ਤੇ ਉਡਾ ਤੇ ਹੋਣੇ ਕਿਸੇ ਵੀਰ ਭਾਈ ਨੇ, ਹਨਾ। ਤੇ ਦਿਖਾ ਦਿੰਨੇ ਆ ਬਾਬਿਓ ਕਿਹਦੇ ਕਿਹਦੇ ਠੱਲਾਂ ਪਾਈਆਂ, ਇਹ ਦੋਨਾਂ ਦੇ ਪਾਤੀਆਂ। ਖੜ੍ਹ ਜਾਓ, ਲਵੇ ਕਰਕੇ ਦਿਖਾ ਦਿੰਨੇ ਆ। ਇੱਕ ਬੱਚਾ ਆਇਆ, ਠੀਕ ਹੈ, ਇੱਕ ਰੱਤੇ ਦੇ ਪਾਤੀਆਂ ਆਪਾਂ, ਆਹ ਪਾਤੀ ਮੇਰੇ ਵੀਰੋ ਠੱਲ, ਠੀਕ ਹੈ। ਇੱਕ ਇਹਨਾਂ ਦੇ ਤੇ ਦੋ ਇੱਧਰ ਬੈਠੇ ਹੁੰਦੇ ਆ ਬੱਚੇ, ਇੱਧਰ ਕੱਢ ਰੱਖਿਆ ਟੋਕਰੀ ਹਰੀ ਜਿਹੀ ਚ, ਠੀਕ ਹੈ। ਦੋ ਚਾਰ ਬੱਚਿਆਂ ਦੇ ਉੱਧਰ ਪਾਤੀਆਂ ਤੇ ਤਿੰਨ ਬੱਚਿਆਂ ਦੇ ਉਰੇ ਪਾਤੀਆਂ। ਇੱਕ ਇਹਦੇ ਪਾਤੀ, ਆ ਵੀ ਰੱਤਾ ਹੀ ਬਣੂਗਾ ਮੇਰੇ ਹਿਸਾਬ ਨਾਲ, ਆ ਪਾ ਰੱਖੀ, ਠੀਕ ਹੈ। 37 ਨੰਬਰ ਠੱਲ ਹੈ ਇਹਦੀ, ਇੱਕ ਇਹਦੇ ਪਾਤੀ ਤੇ ਇੱਕ ਇਹਦੀ ਹੈਗੀ ਆ ਪਤਾ ਨਹੀਂ 38, ਪਤਾ ਨਹੀਂ ਕਿੰਨੀ ਹੈ ਬਾਬਿਓ, ਇਹਦੀ ਹੈਗੀ 38, ਠੀਕ ਹੈ। ਉਹਦੀ 37, ਇਹਦੀ 38 ਨੰਬਰ ਠੱਲ ਹੈ। ਬਾਕੀ ਨੰਬਰ ਨੂੰਬਰ ਨਾ ਪੜ੍ਹ ਲਿਓ ਯਾਰ ਐਵੇਂ। ਕੀ ਪਾਤੀਆਂ ਲਾ ਲਓ, ਤਿੰਨ ਇੱਧਰ ਚਾਰ ਉੱਧਰ, ਸੱਤ ਬੱਚਿਆਂ ਦੇ ਠੱਲਾਂ ਪਾਤੀਆਂ ਆਪਾਂ। ਤੇ ਬਸ ਆਹੀ ਕੰਮ ਸੀਗਾ, ਪਾਤੀਆਂ ਠੱਲਾਂ, ਠੀਕ ਹੈ। ਤੇ ਛੋਟੇ ਬੱਚੇ ਸੀ ਤਾਂ ਕਰਕੇ ਮੈਂ ਬਾਹਰ ਕੱਢ ਕੇ ਅੱਛੀ ਤਰ੍ਹਾਂ ਉਹ ਵੀ ਪਾਉਂਦੇ ਹੋਏ ਨਹੀਂ ਦਿਖਾਇਆ ਆਪਾਂ। ਛੋਟੇ ਬੱਚੇ ਸੀ, ਤੁਹਾਨੂੰ ਪਤਾ ਹੀ ਜਿਹੜੇ ਉੱਤੇ ਜਿਹੜੀ ਫੀਡ ਕਰੀ ਜਾਂਦੇ ਸੀ ਕਬੂਤਰੀ, ਕਿੰਨੇ ਛੋਟੇ ਬੱਚੇ ਸੀ। ਮੈਂ ਕਿਹਾ ਚਲੋ ਯਾਰ ਬਾਹਰ ਤਾਂ ਕੀ ਕੱਢਾਂਗੇ, ਉੱਥੇ ਹੀ ਪਾ ਦਿੰਦੇ ਆ। ਫਿਰ ਮੈਂ ਉੱਥੇ ਪਾਤੀਆਂ ਠੱਲਾਂ ਬਾਬੇ, ਉੱਥੇ ਹੀ ਧਰਤੀਆਂ ਜਿੱਥੋਂ ਚੱਕੀਆਂ। ਬਸ ਆਹ ਠੱਲਾਂ ਰਹਿ ਗਈਆਂ, ਲਾ ਲਓ ਗਿਣ ਲਓ ਕਿੰਨੀਆਂ, ਖੜ੍ਹ ਜਾਓ ਮੈਂ ਗਿਣ ਲੈਣਾ। 1, 2, 3, 4, 5, 6, 7, 8, 9, 10, 11, 12, 13, 14, 15, 15, 16 ਠੱਲਾਂ ਰਹਿ ਗਈਆਂ ਬਾਬਿਓ, ਠੀਕ ਹੈ। ਤੇ ਲਾ ਲਓ 15 16 ਬੱਚੇ ਤਾਂ ਬਹੁਤ ਹੈ ਆਪਾਂ ਨੂੰ, ਜੇ ਰੱਬ ਦੀ ਕਿਰਪਾ ਨਾਲ ਨਿਕਲਿਆ। ਤੇ ਇੰਨੇ ਬੱਚੇ ਵੀ ਨਹੀਂ ਕਢਾਉਂਦੇ, ਤੁਹਾਨੂੰ ਪਤਾ ਹੀ ਹੈ। ਲਾਸਟ ਟਾਰਗੇਟ ਆਪਣਾ 30 ਬੱਚਿਆਂ ਦਾ ਹੈ, ਵੱਧ ਤੋਂ ਵੱਧ 30 ਬੱਚੇ ਬਹੁਤ ਹੈ ਆਪਾਂ ਨੂੰ। ਤੇ ਬਾਅਦ ਆਪਾਂ ਯਾਰ ਕਢਾ ਕੇ ਵੀ ਕੀ ਕਰਨਾ, ਤੁਹਾਨੂੰ ਵੀ ਪਤਾ ਹੈ, ਹਨਾ। ਇੱਕ ਤਾਂ ਆਪਣਾ ਸੈਟਅਪ ਛੋਟਾ ਪਹਿਲਾਂ ਹੀ, ਠੀਕ ਹੈ, ਇੰਨੇ ਬੱਚੇ ਹੋ ਜਾਣਗੇ ਭੀੜ 'ਚ, ਫਿਰ ਸੈਟਿੰਗ ਬਹਿਣੀ ਨਹੀਂ, ਠੀਕ ਹੈ, ਫਿਰ ਵਿੱਚ ਹੀ ਗੰਦ ਵੱਜੀ ਜਾਊਗਾ, ਕੀ ਫਾਇਦਾ ਉਹ ਗੱਲ ਦਾ। ਥੋੜ੍ਹੇ ਬੱਚੇ ਕਢਾਵਾਂਗੇ, ਜਿਹੜੇ ਪਾਸ ਹੋ ਗਏ ਠੀਕ ਹੈ, ਜਿਹੜੇ ਨਾ ਹੋਏ ਉਹ ਵੀ ਠੀਕ ਹੈ, ਭਾਵੇਂ ਇੱਕ ਪਾਸ ਹੋਵੇ ਦੋ ਹੋ ਜੇ, ਉਹ ਤਾਂ ਰੱਬ ਦੀ ਮਰਜ਼ੀ ਹੈ ਕਿੰਨੇ ਹੋਣਗੇ, ਹਨਾ, ਉਹ ਤਾਂ ਆਪਾਂ ਨੂੰ ਵੀ ਨਹੀਂ ਪਤਾ।
ਆਪਾਂ ਤਾਂ ਆਪਦੀ ਮਿਹਨਤ ਕਰੀ ਜਾਂਦੇ ਆ, ਕਢਾਈ ਜਾਂਦੇ ਆ ਬੱਚੇ, ਉਡਾਈ ਜਾਂਦੇ ਆ। ਤੇ ਤੁਹਾਡੇ ਸਾਹਮਣੇ ਉਹ ਵੀ ਲਾ ਲਓ, ਉਹ ਬੱਚੇ ਕੀ ਲਾ ਲਓ, ਘੰਟਾ ਤਾਂ ਪੱਕਾ ਸੀ ਉਹਨਾਂ ਦਾ। ਤੇ ਪਰਸੋਂ 2.5 ਘੰਟੇ ਉੱਡੇ ਸੀ। ਤੇ ਕੱਲ ਲਾ ਲਓ, ਕੱਲ ਮਨ ਕਰੇ ਪਤਾ ਨਹੀਂ ਕਦੋਂ ਵੜ ਰਿਹਾ ਸੀ ਉੱਥੇ, ਐ ਨਹੀਂ ਪਤਾ ਵੀ ਛੱਡਦੇ ਸਾਰ ਹੀ ਵੜ ਗਿਆ ਸੀ, ਪਤਾ ਨਹੀਂ ਉੱਥੇ ਪਤਾ ਨਹੀਂ ਕੀ ਬਣੀ ਉਹਦੇ ਨਾਲ ਗੱਲ ਹੈ। ਅੱਜ ਲਾ ਲਓ, ਅੱਜ ਅੱਧਾ ਘੰਟਾ ਵੀ ਨਹੀਂ ਉੱਡੇ, ਤੁਹਾਡੇ ਸਾਹਮਣੇ ਆ। ਇਹ ਤਾਂ ਬਸ ਚੱਲਦਾ ਰਹੂਗਾ ਹਨਾ, ਉਹ ਤਾਂ ਦੇਖੀ ਜਾਊਗੀ ਜੋ ਬਣੂ ਅੱਗੇ ਅੱਗੇ ਦੇ, ਆਪਾਂ ਨੂੰ ਤਾਂ ਪਤਾ ਨਹੀਂ ਕੁਛ। ਆਪਦੀ ਮਿਹਨਤ ਜਾਰੀ ਆ ਆਪਣੀ ਪੂਰੀ, ਤੁਹਾਡੇ ਸਾਹਮਣੇ ਹੀ ਆ ਬਾਕੀ। ਤੇ ਠੱਲਾ ਪਾਤੀਆਂ, ਸੱਤ ਬੱਚਿਆਂ ਦੇ ਠੱਲਾ ਪਾਤੀਆਂ, ਚਾਰ ਉੱਧਰ ਤਿੰਨ ਇੱਧਰ। ਤੇ ਆਪਣਾ ਕੰਮ ਓਕੇ ਆ। ਬਾਕੀ ਉਹ ਬਚੀ ਜਾ ਵੀ ਕਹਿੰਦਾ ਸੀ ਵੀ ਮੈਂ ਉਹਦੇ ਕਰਕੇ ਮੈਂ ਗੋਲੀ ਬੰਨਤਾ ਸੀ ਯਾਰ, ਉਹ ਤਾਂ ਆਇਆ ਨਹੀਂ ਵਿਚਾਰਾ, ਇਹਨੂੰ ਹੀ ਬੰਨਤਾ। ਉਹ ਨਹੀਂ ਸਾਹਮਣੇ ਕਈ ਵਾਰ ਦਿਖਾਇਆ ਤੁਹਾਨੂੰ ਮੈਂ, ਉਹ ਵਾਲਾ ਆਇਆ ਤਾਂ ਹੈ ਨਹੀਂ। ਮੈਂ ਕਿਹਾ ਚੱਲ ਇਹਨੂੰ ਬੰਨ੍ਹ ਦਈਏ, ਉਹ ਆਇਆ ਨਹੀਂ। ਲਓ ਜੀ, ਬੱਚਿਆਂ ਨੂੰ ਕਰਤੀ ਫੀਡ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਰੋਜ਼ ਕਰਦੇ ਹੁੰਨੇ ਆ ਉਹਨਾਂ ਨੂੰ ਕਰਤੀ। ਤੇ ਆ ਚੱਕਦੇ ਆ ਆਪਾਂ, ਟਰੇਆਂ ਚੱਕ ਲੈਂਦੇ ਆ। ਆ ਦਾਣੇ ਉਰੀ ਡੋਲ ਦਿੰਦੇ ਆ ਪਰਾਂ ਯਾਰ, ਕਿਉਂਕਿ ਬੱਚੇ ਨੇ ਛੋਟੇ ਯਾਰ, ਠੀਕ ਹੈ, ਫੀਡ ਦੀ ਲੋੜ ਪੈਂਦੀ ਹੈ ਵਾਰੀ ਵਾਰੀ ਉਹਨਾਂ ਨੂੰ, ਤਾਂ ਕਰਕੇ ਉਰੀ ਡੋਲ ਤੇ ਆਪੇ ਚੁੱਗ ਲੈਣਗੇ, ਆਪੇ ਫੀਡ ਕਰ ਦੇਣਗੇ ਕਬੂਤਰ। ਤੇ ਇੱਧਰੋਂ ਵੀ ਚੱਕ ਲੈਂਦੇ ਆ। ਇੱਧਰ ਤਾਂ ਬਹੁਤ ਦਾਣੇ ਪਏ ਨੇ, ਇੱਧਰ ਥੋੜੇ ਜਿਹੇ ਡੋਲ ਦਾਂਗੇ ਆਪਾਂ ਆਪ ਹੀ, ਬਸ ਬਹੁਤ ਆ ਬਾਬੇ, ਠੀਕ ਹੈ। ਟਰੇ ਭਾਰੀ ਵੀ ਬਹੁਤ ਹੈ ਇੱਕ ਤਾਂ ਇਹ, ਥੋੜੇ ਜਿਹੇ ਹੋਰ ਆਪਾਂ ਡੋਲ ਦਿੰਦੇ ਆ ਆਪ। ਲੋ ਜੀ, ਬਹੁਤ ਹੈ ਇੰਨੇ ਤਾਂ, ਕਿਉਂਕਿ ਬੱਚੇ ਨੇ ਦੋ, ਦੋ ਥੱਲੇ ਨੇ, ਦੋ ਉੱਤੇ ਨੇ, ਤਾਂ ਕਰਕੇ ਇੱਕ ਟਾਈਮ ਧਰਦੇ ਆਪਾਂ ਦਾਣਾ ਪਾਣੀ, ਤਾਂ ਕਰਕੇ ਡੋਲ ਦਿੰਦੇ ਆ ਯਾਰ। ਕਈ ਵਾਰੀ ਕਬੂਤਰ ਬੱਚਿਆਂ ਨੂੰ ਫੀਡ ਕਰ ਦਿੰਦਾ, ਆਪ ਭੁੱਖਾ ਰਹਿ ਜਾਂਦਾ, ਤਾਂ ਕਰਕੇ, ਹੋਰ ਤਾਂ ਕੀ ਹੈ। ਬਾਕੀ ਓਕੇ ਆ ਬਾਬੇ ਹਨਾ, ਸਾਰਾ ਕੰਮ ਹੋ ਗਿਆ ਬਸ, ਦਾਣਾ ਪਾਣੀ ਵੀ ਧਰਤਾ। ਬਾਕੀ ਮੈਡੀਸਿਨ ਅੱਜ ਲੈ ਕੇ ਨਹੀਂ ਆਏ ਉਹ ਕਬੂਤਰ ਵਾਸਤੇ, ਜਿਹਦੇ ਫਿੰਸੀਆਂ ਹੋ ਰਹੀਆਂ, ਤੇ ਲੈ ਆਵਾਂਗੇ ਹਨਾ। ਬਾਕੀ ਬਸ ਕਰਦੇ ਆ ਹੁਣ ਵਲੌਗ ਦੀ ਐਂਡਿੰਗ ਮੇਰੇ ਵੀਰੋ। ਥੱਲੇ ਚੱਲਦੇ ਆ, ਨਹਾਉਂਦੇ ਆ, ਧੋਂਦੇ ਆ, ਠੀਕ ਆ। ਆ ਲਿਬੜ ਗਏ ਸਾਰੇ। ਤੇ ਉਹ ਬੱਚਿਆਂ ਨੂੰ ਫੀਡ ਕਰੀ ਜਾਂਦੇ ਸੀ, ਡੁੱਲ ਗਿਆ ਯਾਰ ਉੱਤੇ, ਬਿੱਠ ਮਾਰੀ ਉਹਨੇ। ਇਹ ਤਾਂ ਚੱਲਦਾ ਹੀ ਰਹਿੰਦਾ, ਤੁਹਾਨੂੰ ਪਤਾ। ਤੇ ਬਸ ਮਿਲਦੇ ਆ ਫਿਰ ਕੱਲ ਸੁਨੇਹਾ, ਕੱਲ ਉਡਾਵਾਂਗੇ ਬੱਚੇ, ਦੇਖਦੇ ਆ ਬੱਚੇ ਕੀ ਕਹਿੰਦੇ ਕੀ ਨਹੀਂ। ਸਾਰੇ ਵੀਰਾਂ ਨੂੰ ਬਾਏ ਬਾਏ।